ਜਾ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਹੀ ਸਬਨਾ ਧਾਰੇ ਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਾਲਾ ਪਹਿਲਾ ਉਸ ਭਾਵ ਸੀ ਪਾਡਾ ਅਤਮ ਲੀਨਾ ਤੋਤਾ ਛੜਾ ਹੋਇ ਸੀ ਪਾਡਾ ਅੱਚਾ ਸੋਇ ਜੋ ਤਿਸ ਭਾਵ ਸੀ ਪਾਡਾ ਅਤਮ ਲੀਨਾ ਤੋਤਾ ਛੜਾ ਹੋਇ ਸੀ ਇਹ ਤਨoare ਤੋਏ ਹੱਛਾ ਹੋਏ ਸੀ ਮਰੇ ਚਿਕਾ ਵਿਚਾਰ ਆਪ ਵਰਤਾਏ ਸੀ ਮਦ ਕੋ ਜਾਣੇ ਜਾਈ ਅੱਗ ਪਾਏ ਸੀ ਜੇ ਕਰਮ ਕਮਾਏ ਤੇ ਹਾ ਨਾਉ ਆਪ ਵਰਤਾਇਸੀ ਚੱਲਿਆ ਪਦ ਸਿਉ ਜਨ ਮਸਵਾਰ ਵਾਜਾ ਆਇਸੀ ਮਨ ਸੁਖਿਆ ਵਿਚਾਰ ਤੇ ਲੋਕ ਸੁਣਾਇਸੀ ਨਾਨਕ ਆਪ ਨਿਹਾਲ ਰਸੀ ਚੱਲਿਆ ਪਤ ਸਿਉ ਜਨ ਮਸਵਾਰ ਅਜ ਵਾਈ ਸੀ ਮਾਨਸ ਕੇ ਵਿਚਾਰ ਤੇ ਲੋਕ ਸੁਣਾਏ ਸੀ ਨਾਨਕ ਆਪ ਨਿਹਾਂ ਸੋ ਵਾਹਿਗੁਰੂ ਜੀ ਕੀ ਫਤਿਹ